ਸਾਡੇ ਨਾਲ ਜੁੜੇ ਨੇ ਸ਼੍ਰੋਮਣੀ Akali Dal ਸੁਧਾਰ ਲਹਿਰ ਦੇ Convener ਸਰਦਾਰ Gurpartap Singh Wadala ਜੀ। ਸੋ ਸਭ ਤੋਂ ਪਹਿਲਾਂ ਵਡਾਲਾ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome, ਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਿੰਡਰ ਸਾਹਿਬ।
ਵਡਾਲਾ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਕਿ ਤੁਸੀਂ ਇੱਕ ਜਥੇਬੰਦੀ ਨੂੰ ਪ੍ਰਫੁੱਲਤ ਕਰਨ ਲਈ, ਮਜ਼ਬੂਤ ਕਰਨ ਲਈ, ਉਹਦੇ ਵਿੱਚ ਵੱਡੇ ਪੱਧਰ ਉੱਤੇ ਜਿਹੜੇ ਸੁਧਾਰ ਲਿਆਉਣ ਲਈ ਉਹਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਪਈ ਹੈ। ਤੁਸੀਂ ਉਹ ਜ਼ਿੰਮੇਵਾਰੀ ਚੁੱਕ ਲਈ ਤੇ ਅੱਜ ਸ਼ੁਕਰਾਨੇ ਵਜੋਂ ਤੁਸੀਂ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵੀ ਗਏ ਤੇ ਜਿਹੜੀ ਸਾਨੂੰ ਪਤਾ ਲੱਗਿਆ ਕਿ ਤੁਸੀਂ ਦਾੜ੍ਹਾ ਸਾਹਿਬ ਪ੍ਰਕਾਸ਼ ਕਰ ਲਿਆ ਅੱਜ ਤੋਂ। ਆਪਾਂ ਜੇ ਸ਼ੁਰੂਆਤ ਵਡਾਲਾ ਸਾਹਿਬ ਇਸ ਤੋਂ ਹੀ ਕਰੀਏ ਜਿਹੜੀ ਅੱਜ ਬਖਸ਼ਿਸ਼ ਹੋਈ ਹੈ ਤੁਹਾਡੇ ਉੱਤੇ। ਜੀ।
ਇੱਦਾਂ ਜੀ ਭਿੰਡਰ ਸਾਹਿਬ ਵੀ ਇਹ ਬਖਸ਼ਿਸ਼, ਮਿਹਰ, ਦਇਆ ਗੁਰੂ ਸਾਹਿਬ ਆਪ ਹੀ ਕਰਦੇ ਆ ਜੀ।
ਜੀ। ਜੀ।
ਜਦੋਂ ਸਮਾਂ ਆ ਜਾਂਦਾ ਪ੍ਰਾਣੀ ਨੂੰ ਆਪ ਗੁਰੂ ਸਾਹਿਬ ਸੇਧ ਦੇ ਕੇ ਤੇ ਇਹ ਇਦਾਂ ਦੇ ਫੈਸਲੇ ਲੈਣੇ ਪੈਂਦੇ ਨੇ ਪ੍ਰਾਣੀ ਨੂੰ।
ਜੀ।
ਤੇ ਹੁਣ ਸਮਾਂ ਬੜਾ ਸੰਕਟ ਵਾਲਾ ਆ ਸਿੱਖ ਪੰਥ ਤੇ।
ਹੂੰ।
ਇਹ ਜਿਹੜੀ ਜ਼ਿੰਮੇਵਾਰੀ ਬਹੁਤ ਵੱਡੀ ਆ ਜੀ, ਬੜਾ ਵੱਡਾ ਫਰਜ਼ ਆ ਜਿਹੜਾ ਅਸੀਂ ਚਲੋ ਮਤਲਬ ਇੱਕ ਚੁਣੌਤੀ ਸਮਝ ਕੇ ਇਹਨੂੰ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਸੰਗਤ ਦੇ ਆਸਰੇ ਨਾਲ, ਲੋਕਾਂ ਦੇ ਸਹਿਯੋਗ ਨਾਲ।
ਹੂੰ ਹੂੰ ਜੀ। ਹੂੰ ਹੂੰ ਹੂੰ। ਜੀ।
ਤੇ ਸਿੱਖ ਪੰਥ ਸ਼੍ਰੋਮਣੀ Akali Dal ਇੱਕ ਬਹੁਤ ਪੁਰਾਣੀ ਜਮਾਤ ਆ ਆਪਣੀ ਕੌਮ ਦੀ, ਤੇ ਸਾਰੇ ਆਪਣੇ ਪਰਿਵਾਰ ਜਾਂ ਜਿਹੜੀ ਪੰਥ ਦਰਦੀ ਨੇ ਜੁੜੇ ਨੇ ਇਸ ਲਹਿਰ ਨਾਲ।
ਜੀ। ਜੀ।
ਇੱਕ ਲਹਿਰ ਆ, ਇੱਕ ਸੋਚ ਆ, ਇੱਕ ਬਹੁਤ ਵੱਡੀ ਵਿਚਾਰਧਾਰਾ ਆ, ਇੱਕ ਮੂਵਮੈਂਟ ਆ ਜੀ, ਜਿਹੜੀ ਆਪਣੀ ਸ਼੍ਰੋਮਣੀ Akali Dal ਦੀ ਅਗਰ ਗੱਲ ਕਰੀਏ ਤੇ ਇਹ ਪਿੱਛੇ ਬਹੁਤ ਸਮੇਂ ਤੋਂ ਕਮਜ਼ੋਰ ਹੁੰਦੀ ਨਜ਼ਰ ਆਈ।
ਹੂੰ ਹੂੰ ਹੂੰ। ਹੂੰ। ਜੀ। ਹੂੰ।
ਚਲੋ ਅਸੀਂ ਵੀ ਇਸ ਗੱਲ ਨੂੰ ਮੰਨ ਕੇ ਤੁਰੇ ਰਹੇ ਵੀ ਹੌਲੀ ਹੌਲੀ ਚਲੋ ਸੰਗਤਾਂ ਦੇ ਮਨਾਂ 'ਚ ਕੋਈ ਫਰਕ ਪੈ ਜਾਊਗਾ ਤੇ Akali Dal ਆਪਣੇ ਵਿੱਚ ਸੁਧਾਰ ਲਿਆ ਕੇ ਤੇ ਲੋਕਾਂ ਦੇ ਵਿੱਚ ਆਪਣਾ ਅਕਸ ਦੁਬਾਰਾ ਕਾਇਮ ਕਰ ਲੂਗਾ, ਪਰ ਉਹ ਨਹੀਂ ਹੋ ਸਕਿਆ।
ਜੀ। ਹੂੰ।
ਬੜੇ ਲੰਬੇ ਅਰਸੇ ਤੋਂ ਦੇਖਦੇ ਸੀ, ਨਹੀਂ ਆਪਣੇ ਤੋਂ ਮੋੜ ਕੱਟ ਹੋਇਆ ਸਿੱਖ ਲੀਡਰਸ਼ਿਪ ਤੋਂ ਜਿਹੜੀ ਵਰਤਮਾਨ ਉਸ ਸਮੇਂ ਦੀ ਸੀਗੀ।
ਜੀ।
ਤੇ ਹੁਣ ਜਦ ਜੇ ਕਹੀਏ ਤਾਂ ਪਾਣੀ ਸਿਰੋਂ ਲੰਘ ਗਿਆ ਜਾਂ ਸਾਰਾ ਕੁਝ ਡੁੱਬਦਾ ਦੇਖਿਆ, ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਸਾਰਿਆਂ ਦੇ।
ਹੂੰ ਹੂੰ। ਹੂੰ ਹੂੰ।
ਫਿਰ ਜੇ ਅਸੀਂ ਕੁਝ ਕਰਦੇ ਨਾ ਤੇ ਸਾਨੂੰ ਵੀ ਪੀੜ੍ਹੀਆਂ ਨੇ ਜਾਂ ਸੰਗਤ ਨੇ ਲਾਹਨਤਾਂ ਪਾਉਣੀਆਂ ਸੀ ਕਿ ਤੁਸੀਂ ਇਸ ਸਮੇਂ ਦੇ ਆਪਣੇ ਸੀਗੇ ਸੇਵਾਦਾਰ ਪੰਥ ਦੇ, ਜਾਂ ਤੁਹਾਡੇ ਕੋਲ ਮੌਕਾ ਸੀਗਾ ਤੇ ਤੁਸੀਂ ਕੁਝ ਕਰ ਨਹੀਂ ਪਾਏ।
ਜੀ। ਹੂੰ।
ਤੇ ਇਸ ਕਰਕੇ ਆਪਣਾ ਫਰਜ਼ ਸਮਝਦੇ ਹੋਏ, ਜ਼ਿੰਮੇਵਾਰੀ ਕਬੂਲਦੇ ਹੋਏ ਅਸੀਂ ਇਹ ਜਿਹੜਾ ਆਪਣਾ ਮਨ ਬਣਾਇਆ ਵੀ ਸੰਗਤ ਕੋਲ ਜਾਵਾਂਗੇ ਤੇ Akali Dal ਨੂੰ ਦੁਬਾਰਾ ਉਹ ਪੁਰਾਤਨ ਲੀਹਾਂ ਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ।
ਹੂੰ। ਹੂੰ ਹੂੰ
ਸ਼੍ਰੋਮਣੀ Akali Dal ਆਪਣਾ ਜਿਹੜਾ ਉਹਦਾ ਪੁਰਾਣੀ ਵਿਚਾਰਧਾਰਾ ਸੀ, ਸ਼੍ਰੋਮਣੀ Akali Dal ਦੇ ਅਸੂਲ ਸਨ, ਸਿਧਾਂਤ ਸਨ, ਉਹਨਾਂ ਤੇ ਉਹਨੂੰ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਸੰਗਤਾਂ ਦਾ ਇੱਕ ਵਾਰ ਫੇਰ ਸ਼੍ਰੋਮਣੀ Akali Dal ਤੇ ਭਰੋਸਾ ਕਾਇਮ ਹੋ ਸਕੇ।
Wadala ਸਾਹਿਬ, ਤੁਸੀਂ ਕਿਹਾ ਕਿ ਚੁਣੌਤੀ ਵੱਡੀ ਹੈ, ਸਭ ਤੋਂ ਵੱਡੀ ਚੁਣੌਤੀ ਫਿਰ ਕਿਹੜੀ ਮੰਨ ਰਹੇ ਹੋ ਇਸ ਵੇਲੇ ਤੁਸੀਂ? ਕਿਉਂਕਿ ਇਸ ਵੇਲੇ ਪਾਰਟੀ ਨੂੰ ਜੇਕਰ ਦੇਖੀਏ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਹੈ ਜਾਂ ਵੰਡੀ ਜਾ ਰਹੀ ਹੈ ਦਿਨ ਬ ਦਿਨ। ਇੱਕ ਹਿੱਸਾ ਮੇਨ ਸਟਰੀਮ 'ਚ ਮੰਨਿਆ ਜਾਂਦਾ ਹੈ, ਦੂਜੇ ਹਿੱਸੇ ਤੁਸੀਂ ਜਿਨ੍ਹਾਂ ਨੂੰ ਆਮ ਤੌਰ 'ਤੇ ਬਾਗੀ ਖੇਮਾ ਵੀ ਪਹਿਲਾਂ ਕਿਹਾ ਜਾਂਦਾ ਸੀ, ਹੁਣ ਸ਼੍ਰੋਮਣੀ Akali Dal ਸੁਧਾਰ ਲਹਿਰ ਨਾਲ ਇੱਕ ਨਾਂ ਬਚੇਗਾ। ਵੱਡੀ ਚੁਣੌਤੀ ਨੂੰ ਜੇ ਤੁਸੀਂ ਹਿੱਸਿਆਂ ਦੇ ਵਿੱਚ ਮੰਨੋ 1, 2, 3 ਜੀ Wadala ਸਾਹਿਬ।
ਦੇਖੋ, ਸਭ ਤੋਂ ਵੱਡੀ ਚੁਣੌਤੀ ਇਹ ਤਾਂ ਇਹ ਹੈ ਜੀ ਵੀ ਸੰਗਤ ਨੂੰ ਦੁਬਾਰਾ ਕਿਵੇਂ ਅਸੀਂ ਆਪਣੇ ਨਾਲ ਜੋੜਨਾ, ਸੰਗਤ ਦੇ ਵਿੱਚ ਆਪਣਾ ਭਰੋਸਾ ਕਿਵੇਂ ਕਾਇਮ ਕਰਨਾ, ਜਿਹੜਾ ਭਰੋਸਾ ਟੁੱਟਦਾ ਬਹੁਤ ਸਮੇਂ ਤੋਂ ਨਜ਼ਰ ਆ ਰਿਹਾ ਸੀਗਾ।
ਜੀ। ਹੂੰ ਜੀ।
ਤੇ ਇਹ ਕਰਕੇ ਜਿੱਦਾਂ ਦੇ ਹਾਲਾਤ ਬਣ ਗਏ, ਮਤਲਬ ਲੋਕਾਂ ਨੇ ਤਾਂ ਇੱਥੋਂ ਇੱਦਾਂ ਵੀ ਸਾਨੂੰ ਸੁਣਨ ਨੂੰ ਮਿਲਿਆ ਵੀ ਲੋਕਾਂ ਨੇ Akali Dal ਨੂੰ ਆਪਣੇ ਮਨੋਂ ਵਿਸਾਰਤਾ।
ਜੀ।
ਇਸ ਗੱਲ ਦਾ ਬਹੁਤ ਸਾਨੂੰ ਦੁੱਖ ਲੱਗਦਾ ਫਿਰ, ਬੜਾ ਸਾਨੂੰ ਮਤਲਬ ਨਾ ਇਸ ਗੱਲ ਦਾ ਬਹੁਤ ਅਫਸੋਸ ਵੀ ਆਉਂਦਾ ਤੇ ਚਿੰਤਾ ਵੀ ਹੁੰਦੀ ਆ।
ਜੀ। ਹੂੰ
ਤੇ ਪਹਿਲਾਂ ਤਾਂ ਉਹਨਾਂ ਸੰਗਤਾਂ ਦਾ ਭਰੋਸਾ ਅਸੀਂ ਦੁਬਾਰਾ ਉਹਨਾਂ ਨੂੰ ਉਹ ਭਰੋਸੇ ਨੂੰ ਕਾਇਮ ਕਰੀਏ, ਜਟਾ ਸਕੀਏ ਤੇ ਜਿਹੜਾ ਸਾਡਾ ਵਿਸ਼ਵਾਸ ਹੈ ਉਹਨਾਂ ਦੇ ਦੁਆਰਾ ਬਣ ਸਕੇ।
ਹੂੰ ਜੀ।
ਸੰਗਤ ਦਾ ਵਿਸ਼ਵਾਸ ਬਣ ਗਿਆ ਤੇ ਸਾਰਾ ਕੁਛ ਹੀ ਹੱਲ ਹੋ ਜਾਣਾ। ਅਸੀਂ ਸੰਗਤਾਂ ਕੋਲ ਜਾਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਵੀ ਅਸੀਂ ਸੇਵਾ ਕਰਨ ਆਏ ਹਾਂ, ਅਸੀਂ ਕੋਈ ਲੋਭ ਲਾਲਚ ਨਹੀਂ, ਸਾਨੂੰ ਕੋਈ ਸਵਾਰਥ ਨਹੀਂ, ਕੋਈ ਅਹੁਦੇ ਦੀ ਗੱਲ ਨਹੀਂ, ਨਿਸ਼ਕਾਮ ਹੋ ਕੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ।
ਹੂੰ
ਤੇ ਪੰਜਾਬ ਨੂੰ ਅਗਰ ਸੰਭਾਲ ਸਕਦਾ ਕੋਈ ਤੇ ਸ਼੍ਰੋਮਣੀ Akali Dal ਹੀ ਪੰਜਾਬ ਵਾਸਤੇ ਜਿਹੜੀ ਆਪਣੀ ਸੇਵਾ ਕਰ ਸਕਦੀ, ਜੱਦੋ ਜਹਿਦ ਚਾਹੇ ਕੋਈ ਚੁਣੌਤੀ ਆ ਪੰਜਾਬ ਦੇ ਅੱਗੇ, ਸ਼੍ਰੋਮਣੀ Akali Dal ਹੀ ਉਹਦਾ ਮੁਕਾਬਲਾ ਕਰ ਸਕਦੀ ਹੈ।
ਜੀ ਜੀ ਜੀ।
ਸੋ ਇਹ ਚੁਣੌਤੀਆਂ ਨੇ ਜਿਹੜੀਆਂ ਕਿ
Wadala ਸਾਹਿਬ, ਕੋਈ ਪ੍ਰੋਗਰਾਮ ਵੀ ਉਲੀਕੇ ਹੈ ਜਿਹੜੇ ਅਗਲੇ ਸਮੇਂ ਇਸ ਲੋਕਾਂ ਤੱਕ ਜਾਣ, ਤੁਹਾਡਾ ਪ੍ਰੋਗਰਾਮ ਅੱਗੇ ਜਾਏ, ਕੋਈ ਪ੍ਰਫੁੱਲਤ ਹੋਏ, ਵਿਸਤਾਰ ਹੋਵੇ ਸਾਰਾ ਕੁਛ?
ਪ੍ਰੋਗਰਾਮ ਤਾਂ ਜੀ ਦੇਖੋ, ਇਹ ਤਾਂ ਚਲੋ ਵਿਚਾਰ ਅਧੀਨ ਹੁੰਦੇ ਆ ਪ੍ਰੋਗਰਾਮ।
ਜੀ।
ਅਸੀਂ ਤਾਂ ਪਹਿਲਾਂ ਤਾਂ ਜਿਹੜੇ ਆਪਣੇ ਪੁਰਾਣੇ ਪਰਿਵਾਰ ਸੀ Akali Dal ਦੇ ਟਕਸਾਲੀ, ਆਪਣੇ ਪਰਿਵਾਰਾਂ ਚੋਂ ਜਿਹੜੇ ਸਾਡੇ ਵੱਡੇ ਜਥੇਦਾਰ ਸਨ, ਯੋਧੇ ਸਨ ਪੰਥ ਦੇ, ਜਿਨ੍ਹਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਵੀ ਕੱਟੀਆਂ, ਮੋਰਚੇ ਲਾਏ, ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ, ਤੇ ਉਹਨਾਂ ਦੀ ਬਹੁਤ ਵੱਡੀ ਮਹਾਨ ਤੇ ਪ੍ਰਵਾਨਿਤ ਸੇਵਾ ਆ।
ਜੀ। ਜੀ। ਜੀ।
ਅਸੀਂ ਉਹਨਾਂ ਦੀ ਜਿਹੜੇ ਜੀਵਨੀ ਤੋਂ ਪ੍ਰੇਰਨਾ ਲੈਣ ਵਾਸਤੇ ਜਿਹੜਾ ਆਉਣ ਵਾਲੀ ਆਪਣੀ ਪੀੜ੍ਹੀ ਆ, ਉਹ Akali Dal ਤੋਂ ਪਾਸੇ ਹੋ ਗਈ।
ਜੀ।
ਜਿਹੜਾ ਆਪਣਾ ਨੌਜਵਾਨ ਵਰਗ ਆ ਉਹ ਥੋੜ੍ਹਾ ਜਿਹਾ ਸਾਈਡ ਨੂੰ ਹੋ ਗਿਆ, ਆਪਣੇ Akali Dal ਦਾ ਸਾਥ ਛੱਡਤਾ, ਜਿਹਦਾ ਨੁਕਸਾਨ ਜਿਹਦਾ ਬਹੁਤ ਹੋਇਆ Akali Dal ਨੂੰ, ਜਿਸ ਕਰਕੇ ਆ ਸਰਕਾਰਾਂ ਜਿਹੜੀਆਂ ਜੋ ਵੀ ਹੋਇਆ ਪੰਜਾਬ 'ਚ ਪਿਛਲੇ ਸਮੇਂ 'ਚ ਆਪਾਂ ਨੂੰ ਦੇਖਣ ਨੂੰ ਮਿਲਿਆ, ਉਹਨਾਂ ਨੂੰ ਜੋੜਾਂਗੇ ਨਾਲ ਉਸ ਪੁਰਾਤਨ ਵਿਰਸੇ ਨਾਲ, ਉਹਨਾਂ ਪੁਰਾਤਨ ਜਿਹੜੇ ਲੀਡਰਸ ਸਨ, ਜਿਹੜੇ ਆਪਣੇ ਵੱਡੇ ਆਗੂ ਸਨ, ਉਹਨਾਂ ਦੀ ਜੀਵਨੀ ਤੋਂ ਸਿੱਖਿਆ ਮਿਲੇ, ਤਾਂ ਕਿ ਆਉਣ ਵਾਲੀ ਪੀੜ੍ਹੀ ਦੇ ਵਿੱਚੋਂ ਅਸੀਂ ਆਪਾਂ ਜਿਹੜੇ ਨੌਜਵਾਨ ਸਿੱਖ ਲੀਡਰ ਉਹਨਾਂ ਨੂੰ ਅਸੀਂ ਆਪਣੇ ਗਰੂਮ ਕਰ ਸਕੀਏ, ਉਹਨਾਂ ਨੂੰ ਟ੍ਰੇਨ ਕਰ ਸਕੀਏ ਤੇ ਉਹ ਨਾਲ ਜੁੜਨ ਉਸ ਵਿਚਾਰਧਾਰਾ।
ਹੂੰ ਹੂੰ। ਜੀ। ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ। ਕਹਿਣ ਦਾ ਭਾਵ ਕਿ ਜਿਹੜੇ ਟਕਸਾਲੀ ਪਰਿਵਾਰ ਸਨ ਉਹ ਪਿਛਲੇ ਸਮੇਂ ਉਹ ਭਾਵੇਂ ਹੋਰ ਵੱਖਰੀਆਂ ਪਾਰਟੀਆਂ ਦੇ ਵਿੱਚ ਚਲੇ ਗਏ, ਉਹਨਾਂ ਨੂੰ ਵੀ ਜਿੱਥੇ ਵਾਪਸ ਮੋੜੋਗੇ ਤੇ ਜਿਹੜੇ ਵੱਡੇ ਪੰਥਕ ਪਰਿਵਾਰ ਨੇ ਉਹਨਾਂ ਦੀ ਵੀ ਸੇਧ ਲਵੋਗੇ।
ਬਿਲਕੁਲ ਜੀ, ਉਹਨਾਂ ਦੀ ਸੇਧ ਲੈ ਕੇ ਤੇ ਜਿਹੜੇ ਬੜੇ ਪੁਰਾਣੇ ਟਕਸਾਲੀ ਪਰਿਵਾਰ ਛੱਡ ਗਏ ਸੀ ਉਹਨਾਂ ਨੂੰ ਵੀ ਦੁਬਾਰਾ ਬੇਨਤੀ ਕਰਕੇ ਕੋਸ਼ਿਸ਼ ਕਰਕੇ ਉਹਨਾਂ ਨੂੰ ਨਾਲ ਜੋੜਾਂਗੇ ਕਰਕੇ ਹੁਣ ਤਾਂ ਮਤਲਬ ਕਹਿ ਲਓ ਵੀ ਪੰਥ ਦਾ ਜਿਹੜਾ ਖਿਲਰਿਆ ਹੋਇਆ ਸਾਰਾ ਆਪਣੇ ਪੇੜਿਆਂ ਨੂੰ ਇਕੱਠਾ ਕਰਨ ਦੀ ਲੋੜ ਆ, ਤੇ ਇਹਦੇ ਵਿੱਚ ਉਹਨਾਂ ਪਰਿਵਾਰਾਂ ਦਾ ਬਹੁਤ ਵੱਡਾ ਯੋਗਦਾਨ ਹੋਊਗਾ ਜਿਨ੍ਹਾਂ ਨੇ ਸਾਰੀਆਂ ਆਪਣੇ ਪੀੜ੍ਹੀ ਦਰ ਪੀੜ੍ਹੀ ਉਮਰਾਂ ਲਾਈਆਂ ਬਜ਼ੁਰਗਾਂ ਤੋਂ ਲੈ ਕੇ ਹੁਣ ਤੱਕ, ਜਿਹੜੇ ਹੁਣ ਕਿਸੇ ਵਜ੍ਹਾ ਨਾਲ ਲਾਂਭੇ ਹੋ ਗਏ ਜਾਂ ਆਸੇ-ਪਾਸੇ ਕਰ ਦਿੱਤੇ ਗਏ, ਉਹਨਾਂ ਸਾਰਿਆਂ ਨੂੰ ਆਪਣੇ ਬੇਨਤੀ ਕਰਕੇ ਪ੍ਰੇਰਨਾ ਕਰਾਂਗੇ ਸਾਰੇ ਦੇਖੋ ਆਪਣੇ ਸਾਡੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਬਣਦੀ ਆ, ਇਹ ਕਿਸੇ ਇੱਕ ਦੀ ਨਹੀਂ, ਕਿਸੇ ਦੋ ਦੀ ਨਹੀਂ।
ਜੀ। ਹੂੰ ਹੂੰ ਹੂੰ। ਜੀ ਜੀ ਜੀ। ਹੂੰ। ਜੀ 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 ਜੀ।
ਪੰਥ ਜਿਹੜਾ ਹੈਗਾ ਆ ਇਹ ਆਪਣੇ ਇਹ ਸੰਗਤ ਦੀ ਮਲਕੀਤ ਆ, Akali Dal ਪੰਥ ਦੀ ਮਲਕੀਤ ਆ।
ਜੀ
ਸੋ ਮਤਲਬ ਉਸ ਤਰੀਕੇ ਨਾਲ ਇੱਕ ਕਲੈਕਟਿਵ ਲੀਡਰਸ਼ਿਪ ਦਾ ਜਿਹੜਾ ਸਿਧਾਂਤ ਅਪਣਾ ਕੇ ਅੱਗੇ ਵਧਾਂਗੇ, ਜਿਹਦੇ ਵਿੱਚ ਉੱਦਾਂ ਦੇ ਜਿਹੜੇ ਹੈਗੀਆਂ ਸ਼ਖਸੀਅਤਾਂ ਮੂਹਰੇ ਆਉਣ, ਜਿਹੜੀਆਂ ਸਰਵ ਪ੍ਰਮਾਣਿਤ ਹੋਣ, ਜਿਹੜੀਆਂ ਪੰਥ ਨੂੰ ਇੱਕ ਝੰਡੇ ਤੇ ਇਕੱਠਾ ਕਰਕੇ ਤੇ ਚੜ੍ਹਦੀ ਕਲਾ ਵਾਲੇ ਪਾਸੇ ਨੂੰ ਅੱਗੇ ਨੂੰ ਆਪਣੇ ਤੋਰ ਸਕਣ।
ਜੀ ਜੀ ਜੀ। ਵਡਾਲਾ ਸਾਹਿਬ, ਇਹ ਪ੍ਰੈਜ਼ੀਡੀਅਮ ਬਣਾਉਣ ਦੀ ਮਤਲਬ ਜਿਹੜਾ ਐਲਾਨ ਕੀਤਾ ਹੋਇਆ, ਕਦੋਂ ਤੱਕ ਇਹ ਸਾਹਮਣੇ ਆ ਜਾਏਗੀ ਸੂਚੀ, ਕਿੰਨੇ ਮੈਂਬਰੀ ਹੋਏਗੀ, ਇਹ ਕੋਈ ਪ੍ਰੋਗਰਾਮ?
ਇਹ ਜੀ ਚਲੋ ਅਸੀਂ ਤਾਂ ਬੜੇ ਸਹਿਜੇ ਸਹਿਜੇ ਚੱਲ ਰਹੇ ਹਾਂ ਕਰਕੇ ਅਕਾਲ ਤਖਤ ਸਾਹਿਬ ਤੇ ਆਪਣੇ ਸਿੰਘ ਸਾਹਿਬਾਨ ਦਾ, ਜਥੇਦਾਰ ਸਾਹਿਬ ਦਾ ਵੀ ਆਦੇਸ਼ ਉਡੀਕ ਰਹੇ ਹਾਂ, ਪਰ ਉਹਦੇ ਨਾਲ ਨਾਲ ਆਪਣਾ ਜਿਹੜੀ ਆਪਣੀ ਹੁੰਦੀ ਆ ਐਕਟੀਵਿਟੀ ਉਹ ਵੀ ਨਾਲ ਕਰਨੀ ਪੈਂਦੀ ਆ।
ਜੀ। ਜੀ।
ਤੇ ਜਿਹੜੀ ਪ੍ਰੈਜ਼ੀਡੀਅਮ ਦੀ ਹੈਗੀ ਆ ਬਣਤਰ ਜਾਂ ਪ੍ਰੈਜ਼ੀਡੀਅਮ ਦਾ ਐਲਾਨ ਕਰਨਾ ਕੁਝ ਦਿਨਾਂ ਦੇ ਵਿੱਚ ਅਸੀਂ ਆਸ ਕਰਦੇ ਹਾਂ ਕਿ ਉਹਨੂੰ ਮੁਕੰਮਲ ਕਰਕੇ ਤਾਂ ਅਸੀਂ ਉਹਨੂੰ ਆਪਣੇ ਸੰਗਤਾਂ ਦੇ ਮੂਹਰੇ ਐਲਾਨ ਕਰ ਦਿਆਂਗੇ।
ਜੀ। ਜੀ ਜੀ। ਵਡਾਲਾ ਸਾਹਿਬ, ਇੱਕ ਜਿਵੇਂ ਹੁਣ ਫੈਸਲਾ ਮਤਲਬ ਤੁਸੀਂ ਮਾਫੀਨਾਮਾ ਦੇ ਕੇ ਆਏ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਨੂੰ, ਉਹਨਾਂ ਵੱਲੋਂ ਹੁਣ Sukhbir Singh Badal ਹੋਰਾਂ ਨੂੰ ਤਲਬ ਕਰ ਲਿਆ, ਸਪਸ਼ਟੀਕਰਨ ਮੰਗ ਲਿਆ 15 ਦਿਨਾਂ ਦੇ ਵਿੱਚ ਵਿੱਚ। ਕੀ ਮੰਨਦੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਫੈਸਲਾ ਹੈ, ਮਤਲਬ ਕਿਸੇ ਦੀ ਬਾਹਰਲੀ ਸ਼ਕਤੀ ਦੇ ਕੋਈ ਡਾਇਰੈਕਸ਼ਨ ਤੋਂ ਬਿਨਾਂ, ਮਤਲਬ ਪੂਰੀ ਤਰ੍ਹਾਂ ਨਿਰਪੱਖ ਇਹ ਸਾਰਾ ਇਹ ਮਾਹੌਲ ਉਸਾਰ ਕੇ ਲਿਆ ਜਾਏਗਾ?
ਦੇਖੋ, ਆਪਣੇ ਸਿੱਖ ਜਗਤ, ਸਾਰੀ ਸੰਗਤ ਇੱਥੇ ਆਪਣੇ ਪੰਜਾਬ 'ਚ ਹੋਵੇ ਜਾਂ ਵਿਦੇਸ਼ਾਂ 'ਚ ਹੋਵੇ, ਸਾਰੀ ਇਸ ਗੱਲ ਨੂੰ ਲੈ ਕੇ ਬੈਠੀ ਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਿੰਘ ਸਾਹਿਬਾਨ ਸਿੱਖ ਪਰੰਪਰਾਵਾਂ ਦੇ ਮੁਤਾਬਕ ਹੀ ਫੈਸਲਾ ਕਰਨਗੇ।
ਜੀ, ਜੀ ਜੀ।
ਤੇ ਉਹਨਾਂ ਨੂੰ ਆਸ ਵੀ ਆ, ਯਕੀਨ ਵੀ ਆ ਕਿ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਸਰਵਉੱਚਤਾ, ਉਹਨੂੰ ਕਦੀ ਵੀ ਕੋਈ ਢਾਹ ਨਹੀਂ ਲੱਗਣੀ ਚਾਹੀਦੀ, ਉੱਤੇ ਕਦੀ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਪਿਛਲੇ ਸਮਿਆਂ 'ਚ ਬੜੇ ਇਦਾਂ ਦੇ ਸਵਾਲ ਖੜੇ ਹੋਏ, ਬੜੇ ਵਿਵਾਦ ਆਪਣੇ ਪੈਦਾ ਕੀਤੇ ਗਏ ਜਾਂ ਮਤਲਬ ਵਿਵਾਦ ਸਾਹਮਣੇ ਆਏ ਉੱਥੋਂ ਦੇ ਜਿਹੜੇ ਫੈਸਲਿਆਂ ਨੂੰ ਲੈ ਕੇ।
ਜੀ ਜੀ ਜੀ
ਤੇ ਇਹ ਦੁਬਾਰਾ ਆਪਣੇ ਸਿੱਖ ਪੰਥ ਨਹੀਂ ਚਾਹੁੰਦਾ ਕਿ ਉਦਾਂ ਦਾ ਦੁਬਾਰਾ ਫਿਰ ਦੌਰ ਆਵੇ। ਸੋ ਸਾਰਿਆਂ ਨੂੰ ਯਕੀਨ ਆ, ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਆ ਕਿ ਜਿਹੜਾ ਫੈਸਲਾ ਹੋਊਗਾ ਮਰਿਆਦਾ ਜਾਂ ਪਰੰਪਰਾ ਦੇ ਮੁਤਾਬਕ ਹੋਊਗਾ। ਤੇ ਇੱਕ ਤਾਂ ਹੋ ਗਿਆ ਜਿਹੜੀ ਧਾਰਮਿਕ ਅਵਗਿਆ ਜਾਂ ਜਿਹੜੇ ਆਪਣੇ ਬੱਜਰ ਗੁਨਾਹ ਸੀਗੇ, ਗਲਤੀਆਂ ਸੀ, ਕਮਜ਼ੋਰੀਆਂ ਸੀਗੀਆਂ, ਉਹਨਾਂ ਦਾ ਜਿਹੜਾ ਪਛਤਾਪ ਆ ਜਾਂ ਉਹਨਾਂ ਦੀ ਆਪਣੀ ਸਜ਼ਾ ਮਿਲਣੀ ਆ ਤੇ ਆਪਣੇ ਆਪ ਨੂੰ ਜਿਹੜਾ ਗੁਰੂ ਸਾਹਿਬ ਦੇ ਅੱਗੇ ਸੁਰਖਰੂ ਕਰਨਾ, ਸੰਗਤਾਂ ਦੇ ਨਜ਼ਰਾਂ 'ਚ ਸੁਰਖਰੂ ਕਰਨਾ ਸਿੱਖ ਲੀਡਰਸ਼ਿਪ ਵੱਲੋਂ ਜਾਂ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਇੱਕ ਤਾਂ ਉਹ ਪੱਖ ਆ।
ਜੀ, ਜੀ, ਜੀ।
ਦੂਸਰਾ ਪੱਖ ਆ ਇਹ ਧਾਰਮਿਕ ਪੱਖ, ਜਿਹੜਾ ਦੂਸਰਾ ਪੱਖ ਆ ਵੀ ਆਪਾਂ ਕਮਜ਼ੋਰ ਇੰਨੇ ਹੋ ਗਏ ਆ ਵੀ ਪੰਥ ਸਾਰਾ ਇਕੱਠਾ ਹੋਣਾ ਚਾਹੀਦਾ ਆ ਤੇ ਪੰਥ ਨੂੰ ਉਦਾਂ ਦੀ ਲੀਡਰਸ਼ਿਪ ਮਿਲਣੀ ਚਾਹੀਦੀ ਆ ਜਿਹਤੇ ਕੋਈ ਉਂਗਲ ਨਾ ਆਪਣੇ ਉੱਠ ਸਕੇ, ਜਿਹੜੀ ਸਰਵ ਪ੍ਰਵਾਨਿਤ ਹੋਵੇ ਤੇ ਸਾਰੇ ਪੰਥ ਨੂੰ ਇਕੱਠਾ ਕਰਕੇ ਅੱਗੇ ਲੈ ਕੇ ਆਪਣੇ ਤੁਰ ਸਕੇ ਤੇ ਉਹਦਾ ਪ੍ਰਭਾਵ ਵੀ ਹੋਵੇ, ਚਾਹੇ ਸਮੇਂ ਦੀ ਸਰਕਾਰ ਆ, ਦਿੱਲੀ ਦਾ ਦਰਬਾਰ ਆ ਜਾਂ ਕੋਈ ਵੀ ਮਤਲਬ ਜਿਹੜਾ ਪੰਥ ਦੇ ਨਾਲ ਆਡਾ ਲੈਂਦਾ, ਮੱਥਾ ਮਾਰਦਾ, ਉਹਦਾ ਮੁਕਾਬਲਾ ਕਰਨ ਨੂੰ ਲੀਡਰਸ਼ਿਪ ਤਿਆਰ ਰਵੇ।
ਜੀ,
ਉਦਾਂ ਦੇ ਜਿਹੜੇ ਹੈਗੇ ਆ ਆਪਣੇ ਪੰਥ ਦਰਦੀ ਮੋਹਰੇ ਹੋਣੇ ਚਾਹੀਦੇ ਆ।
ਜੀ ਜੀ।
ਤੇ ਅਕਾਲ ਤਖਤ ਸਾਹਿਬ ਦੇ ਜਿਹੜੇ ਸਿੰਘ ਸਾਹਿਬਾਨਾਂ ਤੋਂ ਸਾਰੀ ਸੰਗਤ ਨੂੰ ਇਹ ਆਸ ਆ ਕਿ ਉਹ ਫੈਸਲੇ ਸਿੰਘ ਸਾਹਿਬ ਸੰਗਤ ਦੀ ਭਾਵਨਾ ਦੇ ਮੁਤਾਬਕ ਜ਼ਰੂਰ ਉਦਾਂ ਦੇ ਫੈਸਲੇ ਲੈਣਗੇ।
ਉਹਦਾ ਏਜੰਡੇ ਦੇ ਵਿੱਚ ਇਹ ਤਾਂ ਹੈਗਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਗਲੇ ਸਮੇਂ ਅਜਿਹੇ ਤਰ੍ਹਾਂ ਦਾ ਉਹ ਪੁਰਾਣਾ ਰੁਤਬਾ ਉਹਦਾ ਬਹਾਲ ਹੋਵੇ, ਜਿਹੜੀ ਕਦੇ ਨਾ ਕਦੇ ਜਿਹੜੀ ਉਂਗਲ ਉੱਠਦੀ ਰਹੀ ਹੈ ਉਹ ਕਦੇ ਫੇਰ ਨਾ ਉੱਠੇ।
ਦੇਖੋ ਭਿੰਡਰ ਸਾਹਿਬ, ਆਪਣੇ ਸਾਰਿਆਂ ਵਾਸਤੇ ਬੜੀ ਕਮਜ਼ੋਰੀ ਦੀ ਗੱਲ ਆ ਆਪਣੇ ਸਾਰਿਆਂ ਨੂੰ ਬੜੀ ਨਮੋਸ਼ੀ ਦੇਖਣੀ ਪੈਂਦੀ ਆ ਜਦੋਂ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਲੈ ਕੇ ਜਾਂ ਫੈਸਲੇ ਨੂੰ ਲੈ ਕੇ ਕੋਈ ਕਿੰਤੂ ਪਰੰਤੂ ਕਰਦਾ ਤੇ ਉਹਦੇ ਚ ਆਪਣਾ ਹੀ ਘਾਟਾ ਆ, ਆਪਣੀ ਕਮਜ਼ੋਰੀ ਆ ਪੰਥ ਦੀ, ਕੌਮ ਦੀ।
ਜੀ,
ਸੋ ਇਸ ਕਰਕੇ ਉਹ ਜਿਹੜੀ ਆਪਣੇ ਸਰਵਉੱਚ ਸੰਸਥਾ ਹੈ ਉਹਦੀ ਖੁਦ ਮੁਖਤਿਆਰੀ ਚਾਹੀਦੀ ਆ ਮੁਕੰਮਲ ਤੌਰ ਤੇ। ਉਹਦੇ ਜਥੇਦਾਰ ਸਾਹਿਬ ਦਾ ਜਿਹੜੀ ਸਿਲੈਕਸ਼ਨ ਆ, ਸ਼੍ਰੋਮਣੀ ਕਮੇਟੀ ਦਾ ਆਪਣਾ ਰੋਲ ਹੈਗਾ ਬਹੁਤ ਵੱਡਾ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਰੇ ਸਿੱਖ ਜਗਤ ਦੇ ਵਿੱਚੋਂ ਜਿਹੜੀਆਂ ਸੰਪਰਦਾਵਾਂ ਨੇ ਜਾਂ ਮਹਾਂਪੁਰਖ ਨੇ ਜਾਂ ਬੁੱਧੀਜੀਵੀ ਨੇ, ਇਤਿਹਾਸਕਾਰ ਨੇ ਜਾਂ ਕੋਈ ਆਪਣੇ ਸਕਾਲਰਸ ਨੇ, ਉਹਨਾਂ ਸਾਰਿਆਂ ਦੀ ਸਲਾਹ ਦੇ ਨਾਲ ਕੋਈ ਪੈਨਲ ਬਣਾਉਣਾ ਚਾਹੀਦਾ। ਪੈਨਲ ਵਿੱਚੋਂ ਫਿਰ ਸਿਲੈਕਸ਼ਨ ਕਰਨੀ ਚਾਹੀਦੀ ਆ ਜਿਸ ਸਿਲੈਕਸ਼ਨ ਨੂੰ ਲੈ ਕੇ ਕਦੀ ਵੀ ਕੋਈ ਆਪਣੇ ਉਹ ਨਾ ਕਰ ਸਕੇ, ਕਿੰਤੂ ਪਰੰਤੂ ਨਾ ਕਰ ਸਕੇ, ਤਾਂ ਫਿਰ ਫੈਸਲੇ ਆਪੇ ਸਾਰੇ ਸਹੀ ਹੋ ਜਾਣੇ ਆ।
ਤੁਹਾਡੇ ਕਹਿਣ ਦਾ ਭਾਵ ਕਿ ਜਥੇਦਾਰਾਂ ਦੀ ਜਿਹੜੀ ਸਿਲੈਕਸ਼ਨ ਹੈ, ਜਿਹੜੇ ਪੰਜ ਸਿੰਘ ਸਾਹਿਬਾਨ, ਉਹਨਾਂ ਦੀ ਸਿਲੈਕਸ਼ਨ ਇਸ ਕਦਰ ਹੋਏ ਕਿ ਕੋਈ ਮਤਲਬ ਮਾਹੌਲ ਇਸ ਤਰ੍ਹਾਂ ਦਾ ਕਦੇ ਸਾਹਮਣੇ ਨਾ ਆਏ ਕਿ ਕੋਈ ਇਹਦੇ ਵਿੱਚ ਕੋਈ ਊਚ ਨੀਚ ਦੀ ਗੱਲ ਸਾਹਮਣੇ ਆਵੇ।
ਹਾਂ ਬਿਲਕੁਲ, ਮਤਲਬ ਕੋਈ ਕਿਸੇ ਦੇ ਆਪਣੇ ਕੋਈ ਨਾ ਉਂਗਲ ਨਾ ਚੱਕ ਸਕੇ, ਕੋਈ ਉਹਦਾ ਵਿਰੋਧ ਨਾ ਕਰ ਸਕੇ। ਤੇ ਪਰ ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਨੇ ਨਿਭਾਉਣੀ ਆ ਕਰਕੇ ਉਹ ਪ੍ਰਕਿਰਿਆ ਉਹਨਾਂ ਦੇ ਰਾਹੀਂ ਹੁੰਦੀ ਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪਾਰਲੀਮੈਂਟ ਆ ਤੇ ਸਿੱਖ ਪੰਥ ਨੂੰ ਬੜਾ ਉੱਤੇ ਮਾਣ ਆ, ਉਹਨਾਂ ਨੂੰ ਵੀ ਉਹ ਜਿਹੜਾ ਆਪਣੇ ਜੋ ਸੰਗਤ ਚਾਹੁੰਦੀ ਆ ਉਹਦੇ ਮੁਤਾਬਕ ਉਹਨਾਂ ਨੂੰ ਇਹ ਜਿਹੜੀ ਪ੍ਰਕਿਰਿਆ ਮੁਕੰਮਲ ਕਰਨੀ ਚਾਹੀਦੀ ਆ, ਤਾਂ ਕਿ ਜੋ ਵੀ ਅੱਗੇ ਹੋਇਆ ਉਹ ਦੁਬਾਰਾ ਇਤਿਹਾਸ ਉੱਦਾਂ ਦਾ ਦੁਬਾਰਾ ਨਾ ਦੁਹਰਾਇਆ ਜਾਵੇ।
ਇਹ ਵਡਾਲਾ ਸਾਹਿਬ, ਸਰਬੱਤ ਖਾਲਸਾ ਕੋਈ ਸੱਦੇ ਜਾਣ ਦਾ ਕੋਈ ਏਜੰਡੇ 'ਚ ਹੈ ਹੁਣ ਆਪਣੀ ਜਿਹੜੀ ਨਵੇਂ ਸਿਰੋਂ ਜਿਹੜਾ ਤੁਹਾਡੀ ਲਾਬੀ ਤੁਰੀ ਹੈ ਸੁਧਾਰ ਲਹਿਰ ਨੂੰ ਲੈ ਕੇ ਜਾਂ ਸਾਰਾ ਕੁਛ?
ਦੇਖੋ ਜੀ, ਹਜੇ ਤਾਂ ਭਿੰਡਰ ਸਾਹਿਬ ਇੱਦਾਂ ਦੀ ਕੋਈ ਤਜਵੀਜ਼ ਹੈ ਨਹੀਂ ਗੀ।
ਜੀ ਜੀ।
ਤੇ ਚਲੋ ਸਰਬੱਤ ਖਾਲਸਾ ਦਾ ਬਹੁਤ ਜਿਹੜੇ ਨਾ ਜਦੋਂ ਜ਼ਿਆਦਾ ਕੋਈ ਸੈਂਸਿਟਿਵ ਆਪਣੇ ਮੁੱਦੇ ਹੋਣ ਜਾਂ ਇੱਦਾਂ ਦਾ ਆਪਣਾ ਸਮਾਂ ਕੌਮ ਨੂੰ ਉਹਦਾ ਸਾਹਮਣਾ ਕਰਨਾ ਪਵੇ ਜਾਂ ਕੋਈ ਬੜਾ ਆਪਣੇ ਚੈਲੰਜ ਜਾਂ ਸੰਕਟ ਹੋਵੇ, ਫਿਰ ਹੁੰਦਾ।
ਜੀ ਜੀ,
ਚਲੋ ਚੈਲੰਜ ਤਾਂ ਅੱਜ ਵੀ ਹੈਗੇ ਆ, ਸੰਕਟ ਵੀ ਹੈਗੇ ਆ, ਪਰ ਹਜੇ ਉਹ ਮਤਲਬ ਸਰਬੱਤ ਖਾਲਸਾ ਬੁਲਾਉਣ ਦੀ ਕੋਈ ਕਿਸੇ ਨੇ ਤਜਵੀਜ਼ ਨਹੀਂ ਰੱਖੀ।
ਜੀ ਜੀ। ਤੇ ਜਿਵੇਂ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦੀ ਬੜੀ ਚਰਚਾ ਸਮੇਂ-ਸਮੇਂ ਉੱਠਦੀ ਹੈ, ਕਿਵੇਂ ਦੇਖਦੇ ਹੋ ਜੇ ਹੁਣ ਆਪਣਾ ਇਹ ਤੁਹਾਡੇ ਵੱਲੋਂ ਅੱਗੇ ਜਿਹੜਾ ਮਾਹੌਲ ਨੂੰ ਵਧਾਇਆ ਜਾ ਰਿਹਾ, ਉਸ ਚੋਣ ਨੂੰ ਲੈ ਕੇ ਵੀ ਕੋਈ ਨਜ਼ਰ ਟਿਕੀ ਹੋਈ ਹੈ ਲੀਡਰਸ਼ਿਪ ਦੇ ਵਿੱਚ?
ਇਹ ਤਾਂ ਜੀ ਦੇਖੋ, ਮੈਂ ਤਾਂ ਫੇਰ ਕਹੂੰਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ 5 ਸਾਲ ਤੇ ਆਪਣੇ ਬਾਅਦ ਹੋਣੀ ਚਾਹੀਦੀ ਹੈ। ਜੇ ਪਾਰਲੀਮੈਂਟ ਹੋ ਸਕਦੀ ਆ, ਵਿਧਾਨ ਸਭਾ ਹੋ ਸਕਦੀ ਹੈ, ਤਾਂ SGPC ਦੀ ਇਲੈਕਸ਼ਨ ਵੀ ਐਨ ਆਪਣੇ ਪੂਰੇ ਸਮੇਂ ਦੇ ਮੁਤਾਬਕ ਹੋਣੀ ਚਾਹੀਦੀ ਆ। ਤੇ ਪਰ ਇਹ ਨਹੀਂ ਹੁੰਦੀ ਕਰਕੇ ਆਪਾਂ ਬਹੁਤ ਲੰਬੇ ਸਮੇਂ ਤੋਂ ਦੇਖਦੇ ਹਾਂ ਸਿੱਖਾਂ ਦੇ ਨਾਲ ਇੱਦਾਂ ਹੀ ਵਿਤਕਰਾ ਹੁੰਦਾ, ਅਣਗੌਲਿਆ ਕੀਤਾ ਜਾਂਦਾ, ਜਾਂ ਮਤਲਬ ਫੇਰ ਕੋਈ ਨਾ ਕੋਈ ਇਸ਼ੂ ਖੜਾ ਹੋ ਜਾਂਦਾ, ਕਦੀ ਸਹਿਜਧਾਰੀ ਦਾ ਆ ਗਿਆ, ਕਦੀ ਵੋਟਰ ਲਿਸਟਾਂ ਦਾ ਆ ਗਿਆ।
ਹਾਂਜੀ ਹਾਂ।
ਇਹ ਗੱਲਾਂ ਚਲੋ ਪੁਰਾਣੇ ਅਸੀਂ ਜਦੋਂ ਛੋਟੇ ਹੁੰਦੇ ਸੀ ਟੌਹੜਾ ਸਾਹਿਬ ਦੀ ਗੱਲ ਸੁਣਦੇ ਹੁੰਦੇ ਸੀ ਕਿ ਬੜੀ ਉਹਨਾਂ ਨੇ ਉਦੋਂ ਸੰਘਰਸ਼ ਕੀਤਾ, ਟੌਹੜਾ ਸਾਹਿਬ ਨੇ ਬੜਾ ਲੰਬਾ ਸਮਾਂ ਸੇਵਾ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ।
ਜੀ
ਤੇ ਹਰ ਵੇਲੇ ਕਹਿੰਦੇ ਹੁੰਦੇ ਸੀ ਆਲ ਇੰਡੀਆ ਗੁਰਦੁਆਰਾ ਐਕਟ ਇਹ ਚਲੋ ਖਰੜਾ ਦਾ ਤਿਆਰ ਹੈ, ਪਰ ਉਹਨੂੰ ਲਾਗੂ ਕਰਨਾ ਚਾਹੀਦਾ ਆਪਣੇ ਹਿੰਦੁਸਤਾਨ ਸਰਕਾਰ ਨੂੰ, ਤਾਂ ਕਿ ਇਹ ਵੀ ਉਸ ਹੀ ਪ੍ਰਣਾਲੀ ਦੇ ਵਿੱਚ ਆਵੇ ਜਿਵੇਂ ਬਾਕੀ ਦੇ ਜਿਹੜੇ ਹੈਗੇ ਲੋਕ ਰਾਜ ਦੀ ਪ੍ਰਣਾਲੀ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵੀ ਉਸ ਪ੍ਰਣਾਲੀ ਦੇ ਵਿੱਚ ਹੋਵੇ, ਤਾਂ ਕਿ ਇਹਦੇ ਵਿੱਚ ਕੋਈ ਢਿੱਲ ਨਾ ਹੋਵੇ, ਕੋਈ ਦੇਰੀ ਨਾ ਹੋਵੇ। ਹੁਣ ਤਾਂ ਚਾਹੀਦੀ ਹੈ ਇਲੈਕਸ਼ਨ ਕਰਾਉਣੀ ਸਰਕਾਰ ਨੂੰ ਜਿੰਨੀ ਜਲਦੀ ਹੋ ਸਕੇ, ਕਰਕੇ ਹਾਊਸ ਤੇ ਮਿਆਦ ਬਹੁਤ ਚਿਰ ਪਹਿਲਾਂ ਖਤਮ ਹੋ ਗਈ ਆ, ਤੇ ਸੰਗਤ ਵੀ ਚਾਹੁੰਦੀ ਆ, ਲੋਕ ਵੀ ਚਾਹੁੰਦੇ ਆ, ਤੇ ਨਾਲੇ ਨੁਮਾਇੰਦੇ ਨਵੇਂ ਚੁਣ ਕੇ ਆਉਣਗੇ ਤੇ ਜਿਹਨੂੰ ਆਪਣੇ ਲੋਕਾਂ ਨੇ ਪ੍ਰਵਾਨ ਕਰਨਾ ਤਾਂ ਆਪਣੀ ਜ਼ਿੰਮੇਵਾਰੀ ਸੰਭਾਲਣਗੇ।
ਹੂੰ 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 ਜੀ। ਹੂੰ
ਅਸੀਂ ਚਾਹੁੰਦੇ ਹਾਂ, ਅਸੀਂ ਅਪੀਲ ਵੀ ਕਰਦੇ ਹਾਂ ਸਾਰੀ ਸੰਗਤਾਂ ਨੂੰ ਕਿ ਵੋਟਾਂ ਬਣਾਓ ਵੱਧ ਚੜ੍ਹ ਕੇ। ਵੋਟਾਂ ਬਹੁਤ ਥੋੜ੍ਹੀਆਂ ਬਣੀਆਂ।
ਹੂੰ ਜੀ।
ਦੇਖੋ ਕਿੱਡੀ ਤਰਾਸਦੀ ਆ ਕਿ ਆਪਣੀ ਪਾਰਲੀਮੈਂਟ ਹੋਵੇ, ਜਿਹੜੀ ਆਪਣੀ ਧਾਰਮਿਕ ਜਥੇਬੰਦੀ ਆ, ਉਹਦਾ ਇੰਨਾ ਆਪਾਂ ਨੂੰ ਮੌਕਾ ਸਮਾਂ ਮਿਲਿਆ ਵੋਟਾਂ ਬਣਾਉਣ ਦਾ, ਤੇ ਕਿਸੇ ਦਾ ਕੋਈ ਬਹੁਤੀ ਦਿਲਚਸਪੀ ਨਾ ਉਹਦੇ ਸੰਗਤਾਂ ਦੇ ਵਿੱਚ ਪੈਦਾ ਹੋਵੇ।
ਹੂੰ ਹੂੰ ਹੂੰ
ਇਹ ਆਪਣੀ ਘਾਟ, ਆਪਣੀ ਕਮਜ਼ੋਰੀ ਆ।
ਹੂੰ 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 ਜੀ।
ਹੁਣ ਮਤਲਬ ਕੀ ਕਰੀਏ, ਕੀ ਕਹੀਏ ਕਿਸੇ ਨੂੰ, ਕੀ ਉਲਾਂਭਾ ਦਈਏ ਸਾਡੀ।
ਹਾਂ ਬਿਲਕੁਲ, 31 ਜੁਲਾਈ ਹੁਣ ਫਿਰ ਲਾਸਟ ਜਿਹੜੀ ਹੈ, ਜਿਹੜਾ ਸਮਾਂ ਅੱਗੇ ਵਧਾਇਆ ਗਿਆ ਸੀ।
ਹਾਂਜੀ ਹਾਂਜੀ ਬਿਲਕੁਲ ਜੀ, ਪਰ ਉਹ ਵਧਾਉਂਦੇ ਆ ਸਮਾਂ, ਲੇਕਿਨ ਸਾਰਿਆਂ ਨੂੰ ਵੋਟਾਂ ਬਣਾਉਣੀਆਂ ਚਾਹੀਦੀਆਂ ਆਪਣੇ ਜਿਨ੍ਹਾਂ ਜਿਨ੍ਹਾਂ ਦੀਆਂ ਵੀ ਬਣ ਸਕਦੀਆਂ ਆ, ਜਿਹੜੇ ਆਪਣੇ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਨੇ, ਉਹਨਾਂ ਨੂੰ ਵੋਟਾਂ ਬਣਾਉਣੀਆਂ ਚਾਹੀਦੀਆਂ।
ਹਾਂ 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 ਬਿਲਕੁਲ। ਵਡਾਲਾ ਸਾਹਿਬ, ਇੱਕ ਮੈਂ ਅਖੀਰਲਾ ਸਵਾਲ ਲੈ ਲਵਾਂ।
ਪਰ
ਤੁਸੀਂ ਹੁਣ ਸ਼੍ਰੋਮਣੀ Akali Dal ਸੁਧਾਰ ਲਹਿਰ ਦੀ ਜਾਣੀ ਕਿ ਜ਼ਿੰਮੇਵਾਰੀ ਮੋਢਿਆਂ 'ਤੇ ਤੁਹਾਡੇ ਆਣ ਪਈ ਹੈ, ਤੁਸੀਂ ਸੰਭਾਲ ਲਈ ਅੱਜ, ਤੇ ਆਸ਼ੀਰਵਾਦ ਅੱਜ ਤੁਸੀਂ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਤੋਂ ਲੈ ਲਿਆ, ਦਾੜ੍ਹਾ ਪ੍ਰਕਾਸ਼ ਕਰ ਲਿਆ, ਤੇ ਕਹਿਣ ਦਾ ਭਾਵ ਕਿ Sukhbir Singh Badal ਦੇ ਵਿੱਚ ਤੁਸੀਂ ਸਿਆਸੀ ਜਾਂ ਧਾਰਮਿਕ ਪੱਧਰ ਉੱਤੇ ਸੁਧਾਰ ਹੋਇਆ ਵੇਖਣਾ ਚਾਹੁੰਦੇ ਹੋ ਜਾਂ ਉਹਨਾਂ ਨੂੰ ਲਾਂਭੇ ਕਰਨਾ ਚਾਹੁੰਦੇ ਹੋ ਸ਼੍ਰੋਮਣੀ Akali Dal ਦੇ ਵਿੱਚੋਂ ਜਾਂ ਧਾਰਮਿਕ ਜਾਂ ਸਿਆਸੀ ਪੱਖ ਦੇ ਵਿੱਚੋਂ?
ਹਾਂਜੀ ਦੇਖੋ ਜੀ, ਅਸੀਂ ਬਿਲਕੁਲ ਇਸ ਗੱਲੋਂ ਸਾਡੀ ਜਿਹੜੀ ਸੋਚ ਬੜੀ ਸਾਫ਼ ਆ ਕਿ ਅਸੀਂ ਕਿਸੇ ਵਿਅਕਤੀ ਦੇ ਉਲਟ ਨਹੀਂ ਗੇ ਜੀ, ਨਾ ਆਪਣੇ ਸਾਡਾ ਕੋਈ ਨਿੱਜੀ ਇਹਦੇ ਵਿੱਚ ਗਰਜ਼ ਆ ਆਪਣੇ ਵਾਸਤੇ ਜਾਂ ਕਿਸੇ ਦੇ ਵਿਰੋਧ ਦੇ ਵਿੱਚ।
ਜੀ ਜੀ ਜੀ। ਹੂੰ ਹੂੰ
ਸਰਦਾਰ Sukhbir Singh Badal ਨੇ ਬਹੁਤ ਚੰਗੇ ਕੰਮ ਕੀਤੇ ਹੋਣਗੇ ਵਿਕਾਸ ਨੂੰ ਲੈ ਕੇ, ਉਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ।
ਜੀ ਜੀ ਜੀ।
ਸਰਕਾਰਾਂ ਆਈਆਂ, ਠੀਕ ਹੈ, ਸਰਕਾਰਾਂ ਵੱਡੇ ਕੰਮ ਵੀ ਕਰਦੀਆਂ, ਸਰਕਾਰਾਂ ਤੋਂ ਗਲਤੀਆਂ ਵੀ ਹੁੰਦੀਆਂ, ਪਰ ਜਿੱਦਾਂ ਦਾ ਆਪਣੇ ਕਈ ਜਿੱਦਾਂ ਦੇ ਫੈਸਲੇ ਲਏ ਗਏ, ਜਿੱਦਾਂ ਦਾ ਸਮਾਂ ਹੌਲੀ ਹੌਲੀ ਬਣਦਾ ਗਿਆ, ਸੰਗਤ ਦੇ ਮਨ 'ਚ, ਸਿੱਖਾਂ ਦੇ ਮਨ 'ਚ ਬਹੁਤ ਵੱਡਾ ਰੋਸ ਪੈਦਾ ਹੋ ਗਿਆ।
ਹੂੰ ਜੀ ਜੀ। ਹੂੰ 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 ਜੀ ਜੀ।
ਉਸ ਰੋਸ ਨੂੰ ਆਪਾਂ ਦੂਰ ਨਹੀਂ ਕਰ ਸਕੇ।
ਹੂੰ
ਅਸੀਂ ਤਾਂ ਹਰ ਆਪਣੇ ਸਮੇਂ ਤੇ ਜਦੋਂ ਵੀ ਮੌਕਾ ਮਿਲਿਆ ਕਿਹਾ ਕਿ ਆਪਣੇ ਤੋਂ ਲੋਕ ਨਾਰਾਜ਼ ਨੇ ਤੇ ਐਵੇਂ ਕੰਮ ਨਹੀਂ ਚੱਲਣਾ, ਆਪਾਂ ਨੂੰ ਕੋਈ ਵੱਡੇ ਫੈਸਲੇ ਲੈਣੇ ਪੈਣਗੇ, ਤੇ ਮੁੱਖ ਤੌਰ ਤੇ ਆਪਾਂ ਨੂੰ ਜਿਹੜੀ ਧਾਰਮਿਕ ਆਪਣੇ ਤੋਂ ਬੱਜਰ ਗੁਨਾਹ ਹੋਏ ਨੇ, ਉਹਨਾਂ ਦੀ ਆਪਾਂ ਨੂੰ ਜਾ ਕੇ ਖਿਮਾ ਮੰਗ ਕੇ ਤਾਂ ਆਪਾਂ ਨੂੰ ਉਹਦੇ ਇੱਥੇ ਸਜ਼ਾ ਜਿਹੜੀ ਭੁਗਤਣੀ ਚਾਹੀਦੀ ਆ, ਜੋ ਆਪਣੀ ਪਰੰਪਰਾ ਕਹਿੰਦੀ ਆ।
ਹੂੰ ਜੀ। ਹੂੰ ਜੀ ਜੀ ਜੀ।
ਪਰ ਨਹੀਂ ਹੋ ਸਕਿਆ। ਤੇ ਫਿਰ ਉਹ ਇਹ ਤਾਂ ਦੇਖੋ ਜਿਹੜਾ ਨੈਰੇਟਿਵ ਬਣ ਗਿਆ, ਪਰਸੈਪਸ਼ਨ ਬਣ ਗਈ, ਭਾਵਨਾ ਪੈਦਾ ਹੋ ਗਈ, ਉਹ ਤਾਂ ਕਿਸੇ ਇੱਕ ਵਿਅਕਤੀ ਨੇ ਨਹੀਂ ਪੈਦਾ ਕੀਤੀ।
ਹੂੰ ਹੂੰ ਜੀ।
ਇਹ ਤਾਂ ਮਤਲਬ ਆਪਣੇ ਸਮੂਹਕ ਤੌਰ ਤੇ ਸਿੱਖਾਂ ਦੇ ਮਨਾਂ 'ਚ ਗੱਲ ਘਰ ਕਰ ਗਈ ਵੀ ਇਹ ਲੀਡਰਸ਼ਿਪ ਵੱਲੋਂ ਬਹੁਤ ਵੱਡੀਆਂ ਕੁਤਾਹੀਆਂ, ਗਲਤੀਆਂ, ਕਮਜ਼ੋਰੀਆਂ ਆਪਣੇ ਕੀਤੀਆਂ ਗਈਆਂ, ਉਹਦੇ ਕਰਕੇ ਲੋਕਾਂ ਨੇ ਮਤਲਬ ਆਪਣੀ ਸਿੱਖ ਲੀਡਰਸ਼ਿਪ, Akali Dal ਦੀ ਲੀਡਰਸ਼ਿਪ ਨੂੰ ਪਾਸੇ ਕਰਤਾ।
ਹੂੰ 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 ਹੂੰ
ਉਹਨਾਂ ਨੂੰ ਸਿੱਖ ਆਈਸੋਲੇਟ ਹੋ ਗਏ Akali Dal ਤੋਂ, ਜਾਂ ਲੀਡਰ ਆਪਣੇ ਆਈਸੋਲੇਟ ਹੋ ਗਏ ਸਿੱਖਾਂ ਤੋਂ।
ਹੂੰ
ਇਹ ਨਜ਼ਰ ਆ ਰਿਹਾ ਜੋ ਆਪਣੇ ਪਿਛਲੇ ਜਿੱਦਾਂ ਜਿੱਦਾਂ ਦਾ ਵੀ ਸਮਾਂ ਆਇਆ, ਇਲੈਕਸ਼ਨਸ ਹੋਈਆਂ।
ਹੂੰ ਜੀ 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 ਜੀ
ਤੇ ਫਿਰ ਉਹਦੇ ਕਰਕੇ ਜੇ ਆਪਾਂ ਕੁਛ ਨਾ ਕਰਾਂਗੇ, ਜੇ ਆਪਣੇ ਸੁਧਾਰ ਨਾ ਲਿਆਵਾਂਗੇ ਜਾਂ ਚੇਂਜ ਨਾ ਲਿਆਵਾਂਗੇ, ਉਹਨਾਂ ਤੱਕ ਆਪਾਂ ਕਿਸੇ ਵੀ ਆਪਣੇ ਉਹਦੇ 'ਚ ਮਸਲੇ 'ਚ ਅੱਗੇ ਨਹੀਂ ਵੱਧ ਸਕਦੇ।
ਹੂੰ ਜੀ
ਤਾਂ ਦੇਖੋ, ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ ਤੇ ਆਪਣੇ ਜੇ ਆਪਾਂ ਸ਼ੀਸ਼ਾ ਨਾ ਦੇਖੀਏ ਆਪਣਾ, ਜੋ ਆਪਾਂ ਨੂੰ ਸੰਗਤਾਂ ਨੇ ਆਪਣੇ ਉਹ ਹੈਗਾ ਸੁਨੇਹਾ ਦਿੱਤਾ ਆ, ਤੇ ਫੇਰ ਆਪਣੇ ਜੀ ਹਨੇਰੇ 'ਚ ਤੁਰਨ ਦਾ ਕੀ ਫਾਇਦਾ ਜੀ?
ਹੂੰ ਜੀ ਜੀ ਹੂੰ ਹੂੰ ਜੀ ਹੂੰ ਜੀ ਜੀ
ਤੇ ਸੋ ਇਹ ਗੱਲ ਹੈ ਜੀ, ਕੋਈ ਵਿਅਕਤੀਗਤ ਗੱਲ ਨਹੀਂ, ਇਹ ਤਾਂ ਜੋ ਸੰਗਤ ਚਾਹੁੰਦੀ ਹੈ ਹੋਣਾ ਚਾਹੀਦਾ।
ਜੀ ਜੀ ਜੀ
ਤੇ ਮਤਲਬ ਠੀਕ ਆ, ਸਰਦਾਰ Sukhbir Singh Badal 'ਚ ਬੜੇ ਗੁਣ ਹੋਣਗੇ, ਪਰ ਜਿਹੜੇ ਫੈਸਲੇ ਲਏ ਆ, ਜਿਹਨਾਂ ਫੈਸਲਿਆਂ ਤੋਂ ਲੋਕ ਨਾਰਾਜ਼ ਆ, ਉਹ ਲੋਕਾਂ ਦੀ ਜਿਹੜਾ ਲੋਕਾਂ ਦੀ ਪੀੜ ਆ ਆਪਾਂ ਨਹੀਂ ਸਮਝ ਸਕੇ, ਸੋ ਲੋਕਾਂ ਦੀ ਨਾਰਾਜ਼ਗੀ ਨਹੀਂ ਆਪਾਂ ਦੂਰ ਕਰ ਸਕੇ।
ਜੀ ਜੀ ਹੂੰ ਜੀ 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 ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਸ਼੍ਰੋਮਣੀ Akali Dal ਸੁਧਾਰ ਲਹਿਰ ਦੇ Convener ਸਰਦਾਰ Gurpartap Singh Wadala ਜੀ। ਸੋ ਵਡਾਲਾ ਸਾਹਿਬ, ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ। ਗੁਰੂ ਫਤਿਹ ਜੀ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
e-Mission Punjabi.